ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। So, for my YouTube channel, ਤੇ ਆਪਣੇ YouTube ਚੈਨਲ ਦੇ ਵਾਸਤੇ I'm going to start a new series, ਤੇ ਮੈਂ ਇੱਕ ਲੜੀ ਸ਼ੁਰੂ ਕਰਨ ਲੱਗਿਆ ਹਾਂ। In this series, I'll include photographs, ਤੇ ਇਸ ਲੜੀ ਦੇ ਵਿੱਚ ਤਸਵੀਰਾਂ ਹੋਣਗੀਆਂ। The photographs will include different art displays whenever I get the chance to go to any. ਤੇ ਇਸ ਲੜੀ ਵਿੱਚ ਜਿਹੜੀਆਂ ਤਸਵੀਰਾਂ ਪ੍ਰਦਰਸ਼ਨੀ ਕੀਤੀਆਂ ਹੋਣਗੀਆਂ, ਉਹ ਹੋਣਗੀਆਂ ਜਦੋਂ ਵੀ ਜਾਣ ਦਾ ਮੌਕਾ ਮਿਲੂਗਾ। And besides that, it'll include different paintings or photos displayed in random shops or restaurants which I'll find interesting. ਤੇ ਇਹਦੇ ਵਿੱਚ ਉਹ ਤੋਂ ਬਿਨਾਂ ਜਿਹੜੀਆਂ ਤਸਵੀਰਾਂ ਜਾਂ ਕਹਿ ਲਓ ਬਣਾਏ ਹੋਏ ਜਿਹੜੀ ਕਲਾ ਆ, ਵੱਖ-ਵੱਖ ਦੁਕਾਨਾਂ ਜਾਂ ਖਾਣ ਪੀਣ ਵਾਲੇ ਜਾਂ ਦੁਕਾਨਾਂ ਦੇ ਵਿੱਚ ਹੋਣਗੀਆਂ, ਜਿਹੜੇ ਕਿ ਮੈਨੂੰ ਚੰਗੀਆਂ ਲੱਗਣਗੀਆਂ, ਉਹ ਵੀ ਹੋਣਗੀਆਂ। And also it'll include some photographs of nature which will feel unique. ਤੇ ਇਹਦੇ ਵਿੱਚ ਉਹ ਤਸਵੀਰਾਂ ਵੀ ਹੋਣਗੀਆਂ ਜੇ ਕੁਦਰਤ ਦੀਆਂ, ਜਿਹੜੀਆਂ ਕਿ ਕਹਿ ਲਓ ਇੱਕ ਵੱਖਰੇ ਤਰ੍ਹਾਂ ਦੀਆਂ ਲੱਗਣਗੀਆਂ। So looking forward to starting the series, ਤੇ ਇਸ ਲੜੀ ਨੂੰ ਸ਼ੁਰੂ ਕਰਨ ਦੇ ਲਈ ਬਹੁਤ ਹੀ ਉਤਸੁਕ ਹਾਂ। And I hope you guys will like it, ਤੇ ਆਸ ਹੈ ਕਿ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੂਗਾ। So it'll be divided in different parts, ਤੇ ਵੱਖ-ਵੱਖ ਭਾਗਾਂ ਦੇ ਵਿੱਚ ਇਹਨੂੰ ਵੰਡਿਆ ਜਾਵੇਗਾ। And hoping to release the first part soon, ਤੇ ਜਿਹੜਾ ਪਹਿਲਾ ਭਾਗ ਆ, ਜਲਦ ਹੀ ਇਹਨੂੰ ਆਪਣੇ ਚੈਨਲ ਤੇ ਅਪਲੋਡ ਕਰੂੰਗਾ। So until then, everyone, take care, ਤੇ ਤਦ ਤੱਕ ਤੁਸੀਂ ਆਪਣਾ ਸਾਰਾ ਖਿਆਲ ਰੱਖਿਓ। I'll see you guys in the next video. ਤੁਹਾਨੂੰ ਅਗਲੀ ਵੀਡੀਓ ਵਿੱਚ ਮਿਲਦਾ ਹਾਂ। ਟੇਕ ਕੇਅਰ, ਆਪਣਾ ਖਿਆਲ ਰੱਖਣਾ। ਬਾਏ, ਸਤਿ ਸ਼੍ਰੀ ਅਕਾਲ।